Gurpreet Singh ji, ਜਿਸ ਤਰ੍ਹਾਂ ਮਾਹੌਲ ਬਣਿਆ ਹੋਇਆ ਤਣਾਅਪੂਰਨ ਦੋਵਾਂ ਦੇਸ਼ਾਂ ਦੇ ਵਿੱਚ, ਕਿ ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਮਾਹੌਲ ਹੈ?
ਪਿੰਡ ਦੇ ਵਿੱਚ ਇਹਦੇ ਕਾਫੀ ਠੀਕ ਆ ਜੋ ਦਾ ਵੀ ਹੈਗਾ ਤੇ ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਨੁਕਸਾਨ ਹੋਵੇ ਕਿਸੇ ਦਾ। ਬਾਕੀ ਜੇ ਕੁਝ ਹੁੰਦਾ ਵੀ ਆ ਤੇ ਅਸੀਂ ਆਪਣੇ ਦੇਸ਼ ਦੇ ਨਾਲ ਆ, ਆਪਣੀ ਫੌਜ ਦੇ ਨਾਲ ਆ। ਜਦੋਂ ਦਿੱਲੀ ਦੇ ਵਿੱਚ ਪਿੱਛੇ ਹਮਲਾ ਹੋਇਆ ਸੀ, ਉਦੋਂ ਫੌਜ ਆਈ ਆਪਣੀਆਂ ਟਰੈਕਟਰ ਟਰਾਲੀਆਂ ਦੇ ਨਾਲ, ਅਸੀਂ ਮਾਈਨ ਉੱਤੇ ਲੱਦ ਕੇ ਪੂਰਾ ਸਪੋਰਟ ਕੀਤੀ ਸੀ ਮਤਲਬ ਅਸੀਂ ਫੌਜ ਦੀ।
ਹੂੰ ਹੂੰ ਤੇ ਹੁਣ ਵੀ ਜੇ ਕੋਈ ਹੁੰਦਾ ਤੇ ਫਿਰ?
ਹਾਂ। ਹਾਂ, ਇਹ ਜਿਹੜਾ ਤੇ ਉੱਥੇ ਪਹਿਲੀ ਗੱਲ ਤੇ ਨਿਰਦੋਸ਼ ਲੋਕਾਂ ਨੂੰ ਮਾਰ ਕੇ ਦੀ ਤੇ ਨਿੰਦਿਆ ਕਰਦੇ ਆ, ਇੱਦਾਂ ਬਿਲਕੁਲ ਨਹੀਂ ਚਾਹੀਦਾ। ਤੇ ਜਿਨ੍ਹਾਂ ਨੇ ਕੀਤੀ, ਸਰਕਾਰ ਤੋਂ ਸਾਡੀ ਇਹੋ ਮੰਗ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਛੇਤੀ ਦਿੱਤੀ ਜਾਵੇ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦਾ ਜਿਹੜੀ ਕਾਰਵਾਈ ਪਾਕਿਸਤਾਨ ਦੇ ਹੋਣੀ ਚਾਹੀਦੀ ਕਿ ਦੁਬਾਰਾ ਇਹੋ ਜਿਹਾ ਕੰਮ ਨਾ ਹੋਵੇ?
ਹਾਂਜੀ ਜੀ, ਇਹ ਵੇਖੋ ਜੀ, ਬਾਰ-ਬਾਰ ਜਿਹੜੀ ਹਰਕਤ 6 ਮਹੀਨੇ ਬਾਅਦ, ਸਾਲ ਬਾਅਦ ਹੁੰਦੀ ਰਹਿੰਦੀ ਆ। ਅਸੀਂ ਤਾਂ ਕਹਿੰਦੇ ਵੀ ਸਖਤ ਫੈਸਲਾ ਲਿਆ ਜਾਵੇ, ਵੀ ਉਹਨੂੰ ਇੱਕ ਦੀ ਲਕੀਰ ਖਿੱਚੀ ਜਾਵੇ, ਪਤਾ ਲੱਗੇ ਵੀ ਮੈਂ ਇਹਦੇ ਨਾਲ ਇਦਾਂ ਨਹੀਂ ਕਰਨਾ। ਜੇ ਆਪਾਂ ਨਹੀਂ ਉਹਦੇ ਤੇ ਸਖਤ ਐਕਸ਼ਨ ਲੈਂਦੇ ਤੇ ਇਹ ਹੁੰਦਾ ਹੀ ਰਹੇਗਾ।
ਬਿਲਕੁਲ ਮਾਹੌਲ ਸਹੀ ਹੈ ਸਾਡੇ ਪਿੰਡ ਵਿੱਚ।
ਹੂੰ ਹੂੰ
ਤੁਸੀਂ ਵੇਖ ਹੀ ਲਿਆ, ਸਾਰੇ ਜਣੇ ਜਿੰਨੇ ਵੀ ਇਕੱਠੇ ਹੋਏ, ਕੋਈ ਆਪੋ ਆਪਣਾ ਕਾਰੋਬਾਰ ਕਰ ਰਹੇ ਨੇ।
ਹੂੰ।
ਬਿਲਕੁਲ ਮਾਹੌਲ ਸਹੀ ਹੈ।
ਤੇ ਹੌਸਲੇ ਕਿੱਦਾਂ ਪਿੰਡ ਵਾਸੀਆਂ?
ਹੌਸਲੇ ਬਿਲਕੁਲ ਬੁਲੰਦ ਹੈ।
ਤੇ ਕੀ ਲੱਗਦਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਪਾਕਿਸਤਾਨ ਤੇ ਕਿ ਦੁਬਾਰਾ ਇਸ ਤਰ੍ਹਾਂ ਦੀ ਹਰਕਤ ਨਾ ਕਰੇ?
ਨਹੀਂ, ਕਾਰਵਾਈ ਤਾਂ ਅਸੀਂ ਆਨੇ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਇਹ ਕਾਰਵਾਈ ਪੂਰੀ ਤੇ ਹੋਣੀ ਚਾਹੀਦੀ ਹੈ, ਜਿਹੜਾ ਵੀ ਉਹਨਾਂ ਕੰਮ ਕੀਤਾ। ਬਾਕੀ ਜਿਹੜੀ ਲੜਾਈ ਹੈ, ਲੜਾਈ ਤੇ ਮਾੜੀ ਹੈ, ਕਿਉਂਕਿ ਜੇ ਲੜਾਈ ਹੁੰਦੀ ਦੋਵਾਂ ਦੋਵਾਂ ਦੇਸ਼ਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਹੂੰ ਹੂੰ ਤੇ ਜੇਕਰ ਭਾਰਤ ਨੂੰ ਇਹ ਕਦਮ ਚੁੱਕਣਾ ਪਿਆ ਤਾਂ ਸੈਨਾ ਦਾ ਸਾਥ ਦਿਓਗੇ?
ਤਾਂ ਲੜਾਈ ਤੇ ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ ਜੀ, ਸੈਨਾ ਦਾ ਸਾਥ ਬਿਲਕੁਲ ਦੇਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ।
ਪਹਿਲਾਂ ਵੀ ਦਿੱਤਾ ਕਿ ਵੱਡਿਆਂ ਨੇ।
ਪਹਿਲਾਂ ਵੀ ਦਿੱਤਾ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਦਾਦਾ ਜੀ ਜਾਂ ਫਾਦਰ ਸੀ, ਪਹਿਲਾਂ ਇੱਥੇ ਜੰਗਾਂ ਲੱਗੀਆਂ, ਲੜੀਆਂ ਬਹੁਤ, ਉਦੋਂ ਸਾਥ ਹੀ ਰਹੇ।